ਹਾਂਜੀ, ਇੱਥੇ ਬੈਠੇ ਸੀ ਜਿੱਥੇ ਭਾਜੀ ਬੈਠੇ ਨਾ, ਬਾਰੀ 'ਚ ਵੇਖਿਆ।
ਉਹਦਾ ਬਾਰੀ ਚੋਂ ਦੇਖਿਆ, ਆ ਬਾਰੀ ਚੋਂ ਦੇਖਿਆ ਵੀ ਬਾਹਰ ਕੋਈ ਬੰਦੇ ਕੰਧ ਟੱਪ ਕੇ ਆਏ।
ਹਾਂਜੀ, ਬਾਹਰ ਕੰਧ ਟੱਪ ਕੇ ਆ ਗਏ ਅੰਦਰ।
ਫਿਰ ਤੁਸੀਂ ਕੀ ਕੀਤਾ?
ਫਿਰ ਮੈਂ ਆਪਣਾ ਫੋਨ ਉੱਥੇ ਸੁੱਟਿਆ ਤੇ ਭੱਜੀ ਬੂਹੇ ਵੱਲ ਭੱਜੀ ਹਾਂ ਤੇ ਬੂਹਾ ਉਹਨਾਂ ਇੱਥੋਂ ਤੱਕ ਪਹੁੰਚ ਕੇ ਬੂਹਾ ਮੂੰਹ ਤੇ ਮਾਰਿਆ ਮੈਂ ਉਹਨਾਂ ਦੇ।
ਆ
ਹਾਂਜੀ, ਉਹਨਾਂ ਨੇ ਉਹਨਾਂ ਨੇ ਹਜੇ ਜਾਲੀ ਵਾਲੇ ਬੂਹੇ ਤੇ ਖਲੋਤੇ ਸੀ ਜਿਨ੍ਹਾਂ।
ਜਾਲੀ ਵਾਲਾ ਖੁੱਲ੍ਹਾ ਸੀ?
ਹਾਂਜੀ, ਨਹੀਂ, ਜਾਲੀ ਵਾਲਾ ਬੰਦ ਸੀ ਤੇ ਉਹ ਤਿੰਨੇ ਜਾਣੇ ਇੱਥੋਂ ਤੱਕ ਪਹੁੰਚ ਚੁੱਕੇ, ਆਪਣੇ ਵੱਲ ਇੱਥੋਂ ਖੋਲ੍ਹਿਆ ਤੇ ਮੈਂ ਬੂਹਾ ਮਾਰ ਚੁੱਕੀ ਹਾਂ ਉਹਨਾਂ ਤੇ ਉਹਨਾਂ ਨੇ ਇਤਨਾ ਹੀ ਨੱਪ, ਉਹਨਾਂ ਨੇ ਚਿਟਕਣੀ ਤੋੜ ਕੇ ਉਹਨਾਂ ਨੇ ਇੱਥੋਂ ਤੱਕ ਆਣ ਕੇ ਬੂਹਾ ਖੋਲ੍ਹ ਦਿੱਤਾ।
ਅੱਛਾ, ਆ ਚਟਕਣੀ ਇੱਕ ਲੱਗੀ ਇੰਨੀ ਦੇਰ ਨੂੰ ਵਾਪਸ। ਅੱਛਾ, ਉਹ ਉਹ ਚਟਕਣੀ ਤੋੜਤੀ ਉਹਨਾਂ ਨੇ।
ਇੰਨਾ ਬੂਹਾ ਖੁੱਲ੍ਹ ਗਿਆ ਸੀ ਦੋ ਵਜੇ। ਬੂਹਾ ਪਹਿਲੀ ਵਾਰ ਮੇਰੇ ਕੋਲ ਲੋਕ ਨਹੀਂ ਆਇਆ ਸੀ, ਫਿਰ ਜਦੋਂ ਤਿੰਨ ਜਾਣਿਆਂ ਨੇ ਜ਼ੋਰ ਲਾਇਆ, ਫਿਰ ਮੈਂ ਧੱਕ ਕੇ ਆਪਣੇ ਵੱਲ ਜ਼ੋਰ ਲਾਇਆ ਤੇ ਲੋਕ ਲਾਇਆ,
ਤਿੰਨ ਜਣਿਆਂ ਦਾ ਸਾਹਮਣਾ ਤੁਸੀਂ ਕੀਤਾ, ਉਹ ਜ਼ੋਰ ਲਾ ਰਹੇ ਸੀ ਤਾਂ ਵੀ ਤੁਸੀਂ ਦਰਵਾਜ਼ਾ ਬੰਦ ਕਰ ਲਿਆ,
ਤਾਂ ਵੀ ਬੰਦ ਕਰ ਲਿਆ ਤੇ ਇੱਕ ਹੱਥ ਨਾਲ ਸੋਫਾ ਖਿੱਚਿਆ ਮੈਂ ਵੀ ਨਾਲ ਜੋੜਦਾ ਮੈਂ ਵੀ ਬੂਹਾ ਨਾ ਖੋਲ੍ਹੇ ਉਹਨਾਂ ਕੋਲੋਂ।
ਅੱਗੇ ਸੋਫਾ। ਫਿਰ ਤੁਹਾਡੇ ਤੁਸੀਂ ਸ਼ੋਰ ਪਾਇਆ ਤੇ ਭੱਜ ਗਏ,
ਫਿਰ ਮੈਂ ਬ ਸੋਫੇ ਦੇ ਉੱਤੇ ਖਲੋ ਕੇ ਬਾਰੀ ਵੱਲ ਚੀਕਾਂ ਮਾਰੀਆਂ ਤੇ ਉਹ ਭੱਜ ਗਏ।
ਫਿਰ ਤੁਸੀਂ ਮਗਰ ਭੱਜੇ,
ਹਾਂਜੀ, ਜਦੋਂ ਉਹਨਾਂ ਨੇ ਬੂਹਾ ਖੋਲ੍ਹ ਕੇ ਮਾਰ ਭੱਜੇ, ਮੈਂ ਵੀ ਨਾਲ ਹੀ ਗਈ। ਫਿਰ ਮੈਂ ਇਹਨਾਂ ਨੂੰ ਆਵਾਜ਼ਾਂ ਮਾਰੀਆਂ, ਦੀਦੀ ਬਾਹਰ ਬੂਹਾ ਖੋਲ੍ਹੋ, ਸਾਡੇ ਘਰ ਬੰਦੇ ਪੈ ਗਏ। ਤੇ ਉਹ ਦੀਦੀ ਬਾਹਰ ਹੀ ਆਉਂਦੇ, ਰੋਟੀ ਬਣਾਉਂਦੇ ਸੀ। ਕਹਿੰਦੇ, ਮੈਂ ਕਿਹਾ ਵੇਖਾਂ ਕੌਣ ਚੀਕਾਂ ਮਾਰਨ।
ਭੱਜੇ
ਆ ਬੂਹਾ ਮੈਂ ਉਹਨਾਂ ਦੇ ਮੂੰਹ 'ਤੇ ਮਾਰਤਾ ਸੀ ਐਂ ਕਰਕੇ ਜ਼ੋਰ ਦੀ। ਉਹਨਾਂ ਨੇ ਇੱਥੋਂ ਤੱਕ ਖੋਲ੍ਹਤਾ ਸੀ ਤਿੰਨਾਂ ਜਾਣਿਆਂ ਨੇ ਖੋਲ੍ਹਤਾ ਸੀ।
ਇੰਨਾ ਖੋਲਤਾ ਸੀ, ਤੁਸੀਂ ਫਿਰ ਵੀ ਜ਼ੋਰ ਲਾਇਆ।
ਹਾਂ, ਫਿਰ ਵੀ ਜ਼ੋਰ ਲਾਉਂਦੀ ਰਹੀ ਮੈਂ। ਤਿੰਨਾਂ ਜਾਣਿਆਂ ਨੇ ਤਿੰਨ ਵਾਰੀ ਆਹ ਦੋ ਵਾਰੀ ਬੂਹਾ।
ਹਥਿਆਰ ਵੀ ਸੀ ਦੱਸਿਆ ਜਾ ਰਿਹਾ ਉਹਨਾਂ ਕੋਲੇ।
ਹਾਂਜੀ, ਇੱਕ ਜੈਲੋ ਵਾਲੇ ਦੇ ਹੱਥ 'ਚ ਵੀ ਹੈਗਾ ਸੀ ਕੁਛ।
ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਕਿਸੇ ਤੋਂ ਵੀ ਲੁਕੀ ਨਹੀਂ ਹੈ। ਹਰ ਪਾਸੇ ਦਿਨ ਦਿਹਾੜੇ ਲੁੱਟਾਂ ਖੋਹਾਂ ਦੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਅਜਿਹੇ ਇੱਕ ਥਾਂ ਤੇ ਅਸੀਂ ਪਹੁੰਚੇ ਹਾਂ ਜਿੱਥੇ ਬੀਤੇ ਕੱਲ ਦਿਨ ਦਿਹਾੜੇ ਦੁਪਹਿਰ ਦੇ ਤਿੰਨ ਵਜੇ ਇਸ ਘਰ ਦੇ ਵਿੱਚ ਆ ਬਾਉਂਡਰੀ ਵਾਲ ਲੰਘ ਕੇ ਤਿੰਨ ਲੁਟੇਰੇ ਪਹੁੰਚਦੇ ਨੇ। ਦੁਪਹਿਰ ਤਿੰਨ ਵਜੇ ਦਾ ਸਮਾਂ ਹੈ। ਇਸ ਕੰਧ ਨੂੰ ਛਾਲ ਮਾਰ ਕੇ ਅੰਦਰ ਦਾਖਲ ਹੁੰਦੇ ਨੇ, ਪਰ ਉਸ ਤੋਂ ਬਾਅਦ ਜੋ ਵਾਪਰਿਆ ਉਹ ਇੱਕ ਉਦਾਹਰਨ, ਇੱਕ ਐਗਜ਼ਾਮਪਲ ਸੈੱਟ ਕੀਤੀ ਗਈ ਹੈ ਇਸ ਘਰ ਦੇ ਵਿੱਚ ਮੌਜੂਦ ਇਕੱਲੀ ਔਰਤ ਵੱਲੋਂ ਬਹਾਦਰੀ ਦੀ, ਜਿਸ ਵੱਲੋਂ ਲੁਟੇਰਿਆਂ ਨੂੰ ਅੰਦਰ ਦਾਖਲ ਹੋਣ ਦੇ ਵਿੱਚ ਕਾਮਯਾਬ ਨਹੀਂ ਹੋਣ ਦਿੱਤਾ ਗਿਆ ਆਪਣੀ ਬਹਾਦਰੀ ਚੱਲਦਿਆਂ। ਤੋ ਇਹ ਘਰ ਹੈ ਜਿੱਥੇ ਦੁਪਹਿਰੇ ਤਿੰਨ ਵਜੇ ਲੁਟੇਰੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਪਹੁੰਚੇ ਸਨ, ਪਰ ਘਰ 'ਚ ਮੌਜੂਦ ਮਾਈ ਭਾਗੋ ਦੀ ਇਸ ਵਾਰਸ ਨੇ ਬਹਾਦਰੀ ਦਾ ਸਬੂਤ ਦਿੱਤਾ ਤੇ ਲੁਟੇਰਿਆਂ ਨੂੰ ਜਿਹੜਾ ਘਰ ਦੇ ਅੰਦਰ ਦਾਖਲ ਨਹੀਂ ਹੋਣ ਦਿੱਤਾ। ਭੈਣ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਮਨਦੀਪ ਕੌਰ।
ਮਨਦੀਪ ਕੌਰ ਜੀ, ਕਿੰਨੇ ਵਜੇ ਦਾ ਸਮਾਂ ਸੀ, ਕਿਸ ਤਰ੍ਹਾਂ ਇਹ ਘਟਨਾ ਵਾਪਰੀ?
ਸਾਢੇ ਤਿੰਨ ਵਜੇ ਦਾ ਸਮਾਂ ਸੀ ਅਤੇ ਮੈਂ ਕੋਠੇ ਤੋਂ ਕੱਪੜੇ ਲਾਹੁਣ ਗਈ ਹਾਂ ਅਤੇ ਕੱਪੜੇ ਲਾਹ ਕੇ ਲੈ ਕੇ ਇੱਥੇ ਰੱਖੇ, ਆਣ ਕੇ ਬਹਿ ਗਈ। ਫੋਨ 'ਚ ਗੱਲ ਕਰਦੀ ਪਈ ਸਾਂ ਮੈਂ ਅਤੇ ਸਾਹਮਣੇ ਸ਼ੀਸ਼ਿਆਂ 'ਚ ਵੇਖਿਆ ਵੀ ਕੋਈ ਉਤਰਦਾ ਪਿਆ ਥੱਲੇ, ਜੰਪ ਮਾਰ ਕੇ।
ਕੈਮਰੇ 'ਚ ਦੇਖ, ਅੱਛਾ ਖਿੜਕੀ 'ਚੋਂ ਦੇਖ,
ਕੈਮਰੇ 'ਚ ਨਹੀਂ, ਆਹ ਸ਼ੀਸ਼ੇ ਬਾਰੀ ਥਾਣੀ ਖਿੜਕੀ 'ਚ ਦੇਖ ਲਿਆ ਸੀ ਮੈਂ।
ਅਤੇ ਜਿੰਨਾ ਚਿਰ ਉਹ ਇੱਥੇ ਪਹੁੰਚਦੇ, ਮੈਂ ਤੇ ਉਹ ਤਿੰਨੇ ਜਾਣੇ ਇੱਥੇ ਪਹੁੰਚੇ, ਮੈਂ ਉਹਨਾਂ ਦੇ ਇੱਕ ਬੂਹਾ ਮਾਰਤਾ ਸੀ ਉਹਨਾਂ ਦੇ ਮੂੰਹ 'ਤੇ, ਬੰਦ ਕਰਤਾ।
ਦਰਵਾਜ਼ਾ ਬੰਦ ਕਰ।
ਜਾਲੀ ਵਾਲਾ ਬੂਹਾ ਖਿੱਚਤਾ ਸੀ ਉਹਨਾਂ ਨੇ, ਉਹਨੂੰ ਮੈਂ ਚਿਟਕਣੀ ਲਾਈ ਹੋਈ ਸੀ।
ਅੱਛਾ ਜੀ, ਅੱਛਾ ਜੀ।
ਅਤੇ ਦੂਸਰਾ ਬੂਹਾ ਉਹਨਾਂ ਨੇ ਦੋ ਵਾਰੀ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਖੁੱਲ੍ਹਾ ਨਹੀਂ। ਅਤੇ ਜਿਹੜਾ ਤੀਜਾ ਬੰਦਾ ਸੀ, ਉਹਨੇ ਵੀ ਖੋਲ੍ਹਣ ਦੀ ਕੋਸ਼ਿਸ਼ ਕੀਤੀ। ਤਿੰਨ ਜਣਿਆਂ ਨੇ ਇਕੱਠੇ ਰਲ ਕੇ ਖੋਲ੍ਹਣ ਦੀ ਕੋਸ਼ਿਸ਼ ਕੀਤੀ।
ਦਰਵਾਜ਼ਾ ਤੋੜਨ ਦੀ ਕੋਸ਼ਿਸ਼,
ਉਹ ਹਾਂਜੀ, ਅਤੇ ਜਿਹਨੇ ਯੈਲੋ ਟੀ ਸ਼ਰਟ ਪਾਈ, ਉਹਦੇ ਹੱਥ 'ਚ ਵੀ ਕੁਛ ਹੈਗਾ ਅਤੇ ਦੂਸਰੇ ਬੰਦੇ ਦੇ ਵੀ ਰੈਪਨ ਹੈਗਾ ਸੀ। ਹਾਂਜੀ, ਹੈਗਾ ਸੀ।
ਪਿਸਤੌਲ ਵਗੈਰਾ ਹੱਥ 'ਚ ਹੋਣਾ ਉਹਨਾਂ ਦੇ।
ਅਤੇ ਉਹਨਾਂ ਨੇ ਬੂਹਾ ਜ਼ੋਰ ਜ਼ੋਰ ਦੀ ਖੋਲ੍ਹਣ ਦੀ ਕੋਸ਼ਿਸ਼ ਕੀਤੀ। ਮੈਂ ਚੀਕਾਂ ਮਾਰਨੀਆਂ ਸ਼ੁਰੂ ਕਰਤੀਆਂ, ਆਪਣੇ ਵੱਲੋਂ ਕੁੰਡੀ ਲਾਈ ਅਤੇ ਮੈਂ ਆਪਣੇ, ਮੇਰੇ ਬੱਚੇ ਸੁੱਤੇ ਸੀ ਅੰਦਰ, ਅਤੇ ਮੈਂ ਉਹਨਾਂ ਨੂੰ ਕਿਹਾ ਪਾਪਾ ਨੂੰ ਬੁਲਾਓ, ਪਾਪਾ ਨੂੰ ਬੁਲਾਓ। ਅਤੇ ਉਹ ਮੇਰੀਆਂ ਚੀਕਾਂ ਸੁਣ ਕੇ ਬਾਹਰ ਦਾ ਬੂਹਾ ਖੋਲ੍ਹ ਕੇ ਬਾਹਰ ਨੂੰ ਭੱਜ ਗਏ।
ਇੰਨੀ ਦੇਰ ਨੂੰ ਆਂਢੀ ਗੁਆਂਢੀ ਇਕੱਠੇ ਹੋ ਗਏ ਹੋਣੇ।
ਉਹਨਾਂ ਨੂੰ ਲੱਗਾ ਵੀ ਘਰ ਬੱਚੇ ਖੇਡਣ ਦੇ ਆ ਅਤੇ ਸ਼ਾਇਦ ਤਾਂ ਚੀਕਾਂ ਵੱਜਣ ਦੀਆਂ, ਅਤੇ ਅੱਬਲ ਤਾਂ ਉਹ ਵਿਚਾਰੇ ਬਾਹਰ ਆ ਗਏ ਸੀ। ਅਤੇ ਮੈਂ ਉਹਨਾਂ ਚੱਕਰ ਮੈਂ ਹੀ ਉਹ ਬਾਹਰ ਭੱਜ ਗਈ ਵੀ ਜਿੰਨਾ ਚਿਰ ਇਹਨਾਂ ਨੇ ਬੂਹਾ ਖੋਲ੍ਹਿਆ ਨਾ, ਉਹਨਾਂ ਦੇ ਮਗਰ ਹੀ ਮੈਂ ਭੱਜ ਗਈ ਹਾਂ ਭਾਈਆਂ ਦੇ।
ਅੱਛਾ, ਤੁਸੀਂ ਉਹਨਾਂ ਦੇ ਮਗਰ ਭੱਜ ਪਏ?
ਹਾਂਜੀ, ਅਤੇ ਉਹ ਇੱਧਰ ਨੂੰ ਵੜ ਗਏ ਅਤੇ ਉਹ ਉਹ ਇਸ ਤਰ੍ਹਾਂ ਹੀ।
ਡਰ ਡਰ ਨਹੀਂ ਲੱਗਿਆ?
ਡਰ ਜਦੋਂ ਇੱਥੇ ਬੈਠੇ ਉਦੋਂ ਮੈਂ ਕੰਮ ਗਈ। ਇਹ ਆ ਵੀ ਮੈਂ ਇੱਥੇ ਖਲੋ ਕੇ ਨਹੀਂ ਚੀਕਾਂ ਮਾਰਤੀਆਂ, ਬੂਹਾ ਮਾਰਨ ਦੀ ਕੋਸ਼ਿਸ਼ ਕੀਤੀ। ਜੇ ਉਹ ਅੰਦਰ ਆ ਜਾਂਦੇ ਫੇਰ ਤਾਂ ਉਹਨਾਂ ਨੇ ਮਾਰ ਕੇ ਜਾਣਾ ਸੀ ਸਾਨੂੰ,
ਲੋਕੀ ਲੈਣਾ ਸੀ ਤੇ ਕੁਛ ਵੀ ਹੋ ਸਕਦਾ।
ਮਾਰ ਵੀ ਜਾਣਾ, ਕੁਛ ਵੀ ਹੋ ਸਕਦਾ ਸੀ ਬਾਈ ਚਾਂਸ।
ਅੱਛਾ, ਬੱਚੇ ਦੋਵੇਂ ਤੁਹਾਡੇ ਕੋਲ ਘਰੇ ਸੀ
ਹਾਂਜੀ, ਘਰੇ ਸਕੂਲੋਂ ਆਏ ਸੀ ਅਜੇ।
ਤੇ ਹਸਬੈਂਡ ਤੁਹਾਡੇ ਕਿੰਨੀ ਦੇਰ ਤੋਂ?
ਉਹ ਸ਼ੋਪ 'ਤੇ ਸੀ ਅਤੇ ਮੈਂ ਆਪਣੀ ਸਿਸਟਰ ਨਾਲ ਗੱਲ ਕਰਨ ਦੀ ਅਤੇ ਉਹਨਾਂ ਨੇ ਮੇਰੀਆਂ ਚੀਕਾਂ ਦੀ ਆਵਾਜ਼ ਸੁਣੀ, ਹੈਲੋ ਹੈਲੋ ਕਰਦੇ ਰਹੇ। ਮੈਂ ਫੋਨ ਸੁੱਟ ਗਈ ਹਾਂ ਇੱਥੇ। ਉਹਨਾਂ ਨੇ ਮੇਰੇ ਹਸਬੈਂਡ ਨੂੰ ਫੋਨ ਕੀਤਾ ਵੀ ਘਰ ਕੋਈ ਗੜਬੜੀ ਹੋਣ ਦੀ, ਆਵਾਜ਼ਾਂ ਆਉਂਦੀਆਂ ਚੀਕਾਂ ਦੀ, ਘਰ ਜਾਓ। ਅਤੇ ਉਸੇ ਵੇਲੇ ਉਹ ਦੁਕਾਨ ਛੱਡ ਕੇ ਘਰ ਨੂੰ ਆ ਗਏ ਅਤੇ ਮੈਂ ਸਾਰੀ ਗਲੀ ਇਕੱਠੀ ਕੀਤੀ ਸੀ ਵੀ ਇਹਨਾਂ ਨੂੰ ਫੜੋ ਬੰਦਿਆਂ ਨੂੰ, ਅਤੇ ਉਹ ਬੰਦੇ ਭੱਜ ਚੁੱਕੇ ਸੀ।
ਜ਼ਾਹਰ ਜੀ ਗੱਲ ਹੈ, ਤਿੰਨ ਬੰਦੇ ਹਥਿਆਰ ਲੈ ਕੇ ਘਰ 'ਚ ਦਾਖਲ ਹੋ ਰਹੇ ਸੀ। ਇੱਕ ਵਾਰੀ ਹਾਲਾਤ ਜਿਹੜੇ ਹੈ, ਘਬਰਾਹਟ ਬਹੁਤ ਜ਼ਿਆਦਾ ਹੋ ਜਾਂਦੀ, ਡਰ,
ਘਬਰਾਹਟ, ਬੱਚੇ ਡਰ ਗਏ, ਮੇਰੇ ਦੋਵੇਂ ਬੱਚੇ ਬਿਮਾਰ ਹੋ ਗਏ ਆ। ਅਤੇ ਆਈਓ ਮਾਹੌਲ ਕਰਕੇ ਉਹਨਾਂ ਨੂੰ ਸਕੂਲੇ ਭੇਜਿਆ ਗਿਆ ਵਾ ਵੀ ਆਹ ਮਾਹੌਲ ਵੇਖ ਕੇ ਹੋਰ ਨਾ ਸਹਿਮ ਜਾਣ, ਉਹਨਾਂ ਨੇ ਘਰੋਂ ਬਾਹਰ ਨਿਕਲਣਾ ਬੰਦ ਕਰ ਦੇਣਾ ਵਾ ਵੀ ਸ਼ਾਇਦ ਸਾਨੂੰ ਬਾਹਰੋਂ ਨਾ ਫੜ ਕੇ ਲੈ ਜਾਣ। ਹੁਣ ਇੰਨਾ ਡਰ ਚੁੱਕੇ ਉਹ।
ਬੱਚਿਆਂ 'ਚ ਡਰ ਹੈ, ਬਹੁਤ ਸਹਿਮ ਪੈ ਗਿਆ ਬੱਚਿਆਂ 'ਚ।
ਬਹੁਤ ਸਹਿਮ ਪੈ ਗਿਆ। ਰਾਤ ਸੁੱਤੇ ਨਹੀਂ ਸੀ, ਵਾਰੀ ਵਾਰ ਵੇਖ ਵੇਖ ਕੇ ਵੀ ਡਰਦੇ ਰਹੇ ਵੀ ਕਿਤੇ ਫੇਰ ਨਾ ਆ ਜਾਣ ਉਹ। ਮੇਰੀ ਕੁੜੀ ਹਾਂਜੀ, ਸਾਰੀ ਰਾਤ ਨਹੀਂ ਸੁੱਤੇ ਆਪਾਂ।
ਤੁਹਾਨੂੰ ਵੀ ਚਿੰਤਾ ਰਹੀ ਹੋਊ। ਪਰ ਮਨਦੀਪ ਕੌਰ ਜੀ, ਕਿਸ
ਕੁਛ ਵੀ ਹੋ ਸਕਦਾ ਸੀ ਜੇ ਉਹ ਅੰਦਰ ਆਉਂਦੇ, ਬਾਈ ਚਾਂਸ ਮੈਂ ਕੋਠੇ 'ਤੇ ਹੁੰਦੀ, ਮੇਰੇ ਕੋਠੇ 'ਤੇ ਆਉਣ ਤੋਂ ਪਹਿਲੇ ਲੁਕੇ ਹੁੰਦੇ ਅਤੇ ਫਿਰ ਉਹ ਕੁਛ ਵੀ ਕਰ ਸਕਦੇ ਸੀ।
ਜੇ ਤੁਹਾਡੇ ਥੱਲੇ ਆਉਣ ਤੋਂ ਪਹਿਲਾਂ ਘਰ 'ਚ ਦਾਖਲ ਹੋ ਜਾਂਦੇ ਫਿਰ ਕੁਛ ਇਹ ਸੋਚ ਕੇ ਹਲੇ ਵੀ ਡਰ ਲੱਗਦਾ।
ਘਰ 'ਚ ਦਾਖਲ ਹੁੰਦੇ ਫਿਰ ਕੁਛ ਵੀ ਹੋ ਸਕਦਾ। ਇਹ ਸੋਚ ਕੇ ਹਜੇ ਵੀ ਡਰ ਲੱਗਦਾ ਉਹ ਸੀਨ ਵੀ ਬਾਬਾ ਜੀ ਨੇ ਹਿੰਮਤ ਦਿੱਤੀ ਉੱਥੇ ਤੱਕ ਬੂਹਾ ਮਾਰਨ ਦੀ, ਨਹੀਂ ਤੇ ਨਹੀਂ ਕੁਛ ਵੀ ਹੋ ਸਕਦਾ ਸੀ, ਮਾਰ ਸਕਦੇ ਸੀ ਉਹ। ਜਿਵੇਂ ਉਹਨਾਂ
ਪਰ ਇਹਨਾਂ ਇਹਨਾਂ ਹਾਲਾਤਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਦਿਨ ਦਿਹਾੜੇ ਇਸ ਤਰ੍ਹਾਂ ਘਰ ਦੇ ਅੰਦਰ ਕੋਈ ਵੀ ਕਿਤੇ ਵੀ ਦਾਖਲ ਹੋ ਸਕਦਾ, ਮਤਲਬ ਆਪਾਂ ਕੋਈ ਵੀ ਸੁਰੱਖਿਅਤ ਨਹੀਂ ਹੈ, ਮਹਿਫੂਜ਼ ਨਹੀਂ ਹੈ,
ਪਹਿਲੇ ਬਾਹਰ ਕਹਿੰਦੇ ਸੀ ਸੁਰੱਖਿਆ ਨਹੀਂ, ਹੁਣ ਘਰ 'ਚ ਵੀ ਨਹੀਂ ਸੁਰੱਖਿਆ, ਆਪਣੇ ਚਾਰ ਡੱਬਿਆਂ ਦੇ ਘਰ 'ਚ ਨਹੀਂ ਸੁਰੱਖਿਅਤ ਹੈਗੀ ਅਤੇ ਜੋ ਮਰਜ਼ੀ ਹੋ ਸਕਦਾ ਅੰਦਰ ਆਣ ਕੇ। ਕੈਮਰੇ ਕੀ ਕਰਨਗੇ, ਕੈਮਰੇ ਤੋੜ ਭੰਨ ਕਰ ਜਾਂਦੇ, ਤੁਹਾਡੇ ਕੋਲ ਕੋਈ ਸਬੂਤ ਨਹੀਂ ਹੈਗੇ ਸੀ।
ਮਤਲਬ ਫਿਰ ਆਪਣੀ ਸੁਰੱਖਿਆ ਤਾਂ ਰੱਬ ਆਸਰੇ ਹੋਈ ਨਾ।
ਹਾਂਜੀ, ਅਤੇ ਸਰਕਾਰ ਨੂੰ ਵੀ ਕੱਲ੍ਹ ਵੀ ਕਿਹਾ ਸੀ ਅਤੇ ਅੱਜ ਸਵੇਰੇ ਐਫ ਆਰ ਆਈ ਹੋਈ ਹੈ, ਸਵੇਰੇ ਆਏ ਸਾਢੇ ਸੱਤ ਵਜੇ।
ਅਤੇ ਫਿਰ ਉਹ ਕਹਿੰਦੇ ਅੱਜ ਸ਼ਾਮਾਂ ਤੱਕ ਫੜੇ ਜਾਣਗੇ, ਟੈਨਸ਼ਨ ਨਾ ਲਓ ਤੁਸੀਂ।
ਤਸਵੀਰਾਂ, ਚਿਹਰੇ ਸਾਫ਼ ਨਜ਼ਰ ਆ ਗਏ ਹੋਣੇ ਉਹਨਾਂ ਦੇ, ਸਾਰਾ ਕੁਝ ਪਤਾ ਲੱਗਦਾ ਸੀਸੀਟੀਵੀ 'ਚ ਮੁੱਖ ਟੱਕੇ ਹੋਏ।
ਹਾਂਜੀ, ਉਹਨਾਂ ਨੇ ਮੂੰਹ 'ਤੇ ਕੱਪੜਾ ਲਪੇਟਿਆ ਸੀ। ਜਦੋਂ ਮੈਂ ਕੋਠੇ 'ਤੇ ਗਈ, ਮੈਂ ਉਹਨਾਂ ਨੂੰ ਤਿੰਨਾਂ ਨੂੰ ਵੇਖਿਆ ਸੀ ਪਲਾਟ ਵਿੱਚ। ਉਹ ਤਿੰਨੇ ਆਪਸ ਵਿੱਚ ਗੱਲਾਂ ਕਰਨ ਦੇ ਸੀ ਮੇਰੇ ਵੱਲ ਵੇਖ ਕੇ, ਅਤੇ ਮੈਂ ਤਾਂ ਕਿਹਾ ਵੀ ਚੱਲ ਆਮ ਲੋਕ ਤੁਰੇ ਫਿਰਦੇ ਆ, ਉਹੀ ਹੁੰਦੇ ਆ। ਮੈਨੂੰ ਨਹੀਂ ਪਤਾ ਵੀ ਉਹਨਾਂ ਨੇ ਸਾਡੇ ਘਰ 'ਤੇ ਹੀ ਟਾਰਗੇਟ ਬਣਾਇਆ ਵਾ।
ਔਰ ਲੱਗਦਾ ਕਿ ਉਹ ਪਹਿਲਾਂ ਤੋਂ ਦੋ ਚਾਰ ਦਿਨ ਤੋਂ ਨਜ਼ਰ ਰੱਖ ਰਹੇ ਹੋਣਗੇ, ਉਹਨਾਂ ਨੂੰ ਪਤਾ ਹੋਊ ਤੁਸੀਂ ਘਰ ਇਕੱਲੇ ਰਹਿੰਦੇ ਹੋ।
ਦੋ ਹਾਂਜੀ, ਉਹਨਾਂ ਨੂੰ ਸਾਡੀ ਆਂਟੀ ਮੇਡ ਢਾਈ ਵਜੇ ਇਹ ਘਰੋਂ ਗਏ ਆ ਅਤੇ ਢਾਈ ਵਜੇ ਮੇਰਾ ਬੇਟਾ ਘਰ ਆਇਆ ਸੀ।
ਉਹਨਾਂ ਨੂੰ ਸਾਰੀ ਟਾਈਮਿੰਗ ਦਾ ਪਤਾ ਸੀ ਵੀ ਇੰਨੇ ਵਜੇ ਤੁਸੀਂ ਘਰੇ ਇਕੱਲੇ ਹੋ ਜਾਣਾ ਇਸ ਤੋਂ ਬਾਅਦ।
ਟਾਈਮਿੰਗ ਦਾ ਪਤਾ ਸੀ ਵੀ ਘਰੇ ਇਕੱਲੇ ਹੋ ਜਾਣਾ ਵਾ, ਵੀ ਕੋਈ ਵੈਨ ਵਾਲਾ ਆਣ ਕੇ ਵੀ ਬੂਹਾ ਨਾ ਖੜਾਵੇ ਵੀ ਆਪਣਾ ਬੱਚਾ ਫੜ ਲਓ। ਕਿਸੇ ਵੇਲੇ ਹੁੰਦਾ ਹੀ ਆ ਵੀ ਨਾਲ ਇਹ ਆ ਵੀ ਉਹਨਾਂ ਵੈਨ ਵਾਲਿਆਂ ਦੇ ਨਾਲ ਹੀ ਨਹੀਂ ਅੰਦਰ ਵੜ ਗਏ, ਕੋਈ ਵੈਨ 'ਚ ਬੱਚਾ ਉਤਰਦਾ ਹੋਵੇ ਕਿਸੇ ਵੇਲੇ।
ਉਹ ਉਹ ਪਹਿਲਾਂ ਕਾਫੀ ਦਿਨਾਂ ਤੋਂ ਰੈਕੀ ਕਰ ਰਹੇ ਸੀ,
ਹਾਂਜੀ, ਉਹ ਸ਼ਾਇਦ ਤੁਰੇ ਫਿਰਦੇ ਹੋਣਗੇ, ਪਰ ਮੈਂ ਤਿੰਨਾਂ ਨੂੰ ਇਕੱਠਿਆਂ ਨੂੰ ਵੇਖਿਆ ਸੀ ਖਲੋਤਿਆਂ ਨੂੰ ਬਾਹਰ ਕੋਠੇ 'ਤੇ।
ਪਰ ਇਹ ਚਿੰਤਾ ਦਾ ਵਿਸ਼ਾ ਹੈ ਕਿ ਆਪਾਂ ਆਪਣੇ ਘਰ 'ਚ ਵੀ ਹੁਣ ਸੁਰੱਖਿਅਤ ਨਹੀਂ ਹੈ।
ਬਹੁਤ ਵੱਡਾ, ਜੇ ਬਾਈ ਚਾਂਸ ਬੱਚੇ ਬਾਹਰ ਖੇਡਦੇ ਹੁੰਦੇ ਡਿਊਟੀ, ਕਿਸੇ ਵੇਲੇ ਬੱਚੇ ਇੱਥੇ ਕ੍ਰਿਕਟ ਵੀ ਖੇਡਦੇ ਹੁੰਦੇ, ਮੇਰਾ ਬੇਟਾ ਜੇ ਕੰਧ ਟੱਪ ਕੇ ਤੇ ਆ ਜਾਂਦੇ ਅਤੇ ਪਿਸਤੌਲ, ਗਨ ਕੁਛ ਵੀ ਰੱਖ ਦਿੰਦੇ, ਮੈਂ ਕੁਛ ਨਹੀਂ ਕਰ ਸਕਣਾ ਸੀ।
ਇਹ ਇਹੀ ਸੋਚ ਕੇ ਹਲੇ ਵੀ ਮਨ ਡਰ ਉੱਠਦਾ ਹੈ, ਦਹਿਲ ਜਾਂਦਾ ਦਿਲ ਕਿ ਕੁਝ ਵੀ ਹੋ ਸਕਦਾ ਹੈ।
ਹਾਂਜੀ, ਕੁਛ ਵੀ ਹੋ ਸਕਦਾ ਸੀ। ਉਹ ਮੇਰੀਆਂ ਚੀਕਾਂ ਨਾਲ ਡਰ ਕੇ ਹੀ ਭੱਜ ਗਏ, ਕਿਉਂਕਿ ਮੈਂ ਆਪਣੇ ਬੱਚਿਆਂ ਨੂੰ ਕਿਹਾ ਪਾਪਾ ਨੂੰ ਬੁਲਾਓ, ਉਹਨਾਂ ਨੂੰ ਲੱਗਾ ਘਰ ਕੋਈ ਹੋਰ ਵੀ ਹੈਗਾ ਨਾਲ। ਤੇ ਉਹਨਾਂ ਨੇ ਇਹ ਵੀ ਗਲੀ 'ਚ ਨਾ ਬਾਹਰ ਆ ਜਾਣ ਸਾਰੇ ਜਾਣੇ। ਉਹਨਾਂ ਨੇ ਸਾਡੇ 'ਤੇ ਪਹਿਲੇ ਜਾਂ ਅੱਖ ਰੱਖੀ ਹੋਊਗੀ ਵੀ ਕਿਹੜੇ ਟਾਈਮਿੰਗ ਇਹਨਾਂ ਦੇ ਹਸਬੈਂਡ ਜਾਂਦੇ ਆ, ਕਿਹੜੇ ਟਾਈਮਿੰਗ ਬੱਚੇ ਆਉਂਦੇ, ਕਿਹੜੇ ਟਾਈਮਿੰਗ ਆਂਟੀ ਜਾਂਦੀ ਉਹਨਾਂ ਦੀ, ਵੀ ਕਿਹੜੇ ਟਾਈਮ।
ਅਚਨਚੇਤ ਇਹ ਸਭ ਕੁਝ ਵਾਪਰਿਆ, ਪਰ ਇੰਨੀ ਹਿੰਮਤ ਇੱਕੋ ਦਮ
ਰੱਬ ਆਸਰੇ, ਬਸ ਬਾਬਾ ਜੀ ਦੀ ਕਿਰਪਾ।
ਬਾਬੇ ਨੇ ਬਖਸ਼ੀ।
ਰੱਬ
ਕੀ ਮੰਗ ਕੀ ਕਰਦੇ ਹੋ ਸਰਕਾਰ ਤੋਂ ਕਿ ਸੁਰੱਖਿਆ ਦਾ ਕੀ ਇੰਤਜ਼ਾਮ ਹੋਣਾ ਚਾਹੀਦਾ ਸੀ?
ਸੁਰੱਖਿਆ ਹੋਣੀ ਚਾਹੀਦੀ ਆ ਕਿ ਅੱਜ ਦੇ ਬੱਚੇ ਵੀ ਗਲੀ 'ਚ ਖੇਡਦੇ ਹੋਣ ਅਤੇ ਉਹ ਵੀ ਚੁੱਕ ਕੇ ਅਗਾਂਹ ਜਾਂਦੇ ਆ, ਸਮੈਕ ਵਗੈਰਾ ਬਾਹਰ ਟੀਕੇ ਲਾਈ ਜਾਂਦੇ ਆ, ਆਮ ਹੀ ਪਲਾਟਾਂ 'ਚ ਬੈਠੇ, ਬਾਹਰ ਠੇਕਾ ਵਾ, ਭੁੰਜੇ ਬੈਠੇ ਸ਼ਰਾਬਾਂ ਪੀਂਦੇ, ਕੋਈ ਬਾਹਰ ਨਹੀਂ ਜਾ ਸਕਦਾ ਇਸ ਬਾਰੇ। ਇਹ ਵਾ ਸੁਰੱਖਿਆ ਕੋਈ ਨਹੀਂ ਹੈਗੀ ਇੱਥੇ ਤਾਂ ਕੋਈ ਵੀ ਨਹੀਂ ਹੈਗੀ। ਇੱਥੇ ਕੀ ਬਾਹਰ ਨਹੀਂ ਕੋਈ ਹੈਗੀ, ਬਾਹਰ ਇਕੱਲੇ ਨਹੀਂ ਕੋਈ ਜਾ ਸਕਦਾ ਬੱਚਿਆਂ ਨੂੰ ਲੈ ਕੇ।
ਗਲੀ ਜਾਓ ਤੇ ਜਦੋਂ ਮਰਜ਼ੀ ਮੋਬਾਈਲ ਖੋਹਿਆ ਜਾਣਾ, ਵਾਲੀਆਂ ਖੋਹੀਆਂ ਜਾਣੀਆਂ।
ਮੋਬਾਈਲ ਖੋਹ ਲੈ, ਵਾਲੀਆਂ ਖੋਹ ਜਾਂਦੀਆਂ ਵਾ, ਕੋਈ ਸੁਰੱਖਿਅਤ ਨਹੀਂ ਹੈਗੀ। ਪੰਜਾਬ 'ਚ ਤਾਂ ਬਿਲਕੁਲ ਨਹੀਂ ਹੈਗੀ ਅਤੇ ਬਿਲਕੁਲ ਵੀ ਨਹੀਂ ਹੈਗੀ।
ਲੱਗਦਾ ਕਿ ਕੋਈ ਪੰਜਾਬ 'ਚ ਹਾਲਾਤ ਖਰਾਬ।
ਜੇ ਆਪਣੀਆਂ ਸ਼ੋਪ 'ਤੇ ਕੰਮ ਕਰਦੇ ਆ ਤਾਂ ਕਹਿੰਦੇ ਆ ਵੀ ਕੋਈ ਲੁੱਟ ਖੋਹ ਕਰਕੇ ਲੈ ਜਾਂਦੇ ਆ, ਜੇ ਘਰ ਬੈਠੇ ਹੋਣ ਤਾਂ ਤਾਂ ਲੁੱਟ ਖੋਹ ਕਰ ਕਰਕੇ ਲੈ ਜਾਂਦੇ ਆ।
ਭਾਜੀ, ਤੁਹਾਡਾ ਨਾਮ?
ਮੇਰਾ ਨਾਂ ਜਗਜੀਤ ਸਿੰਘ ਹੈਗਾ ਜੀ। ਹਾਂਜੀ।
ਕੀ ਕਹਿਣਾ ਚਾਹੋਗੇ ਭਾਜੀ, ਜੋ ਇਹ ਘਟਨਾ ਵਾਪਰੀ ਹੈ ਦਿਲ ਦਹਿਲਾਉਣ ਵਾਲੀ ਹੈ। ਛੋਟੇ ਛੋਟੇ ਬੱਚੇ ਘਰ ਸੀ, ਔਰਤ ਇਕੱਲੀ ਸੀ ਘਰ।
ਵੇਖੋ ਜੀ, ਜੇ ਬੂਹਾ ਖੁੱਲ੍ਹ ਜਾਂਦਾ ਤਾਂ ਫਿਰ ਤਾਂ ਬੜੀ ਵੱਡੀ ਵਾਰਦਾਤ ਹੋਣੀ ਸੀ, ਕਿਉਂਕਿ ਉਹਨਾਂ ਨੇ ਆਪਣਾ ਕੀ ਪਤਾ ਕਿਹੜੀ ਮਨਸ਼ਾ ਨਾਲ ਆਏ ਸੀ, ਕੀ ਪਤਾ ਬੱਚਿਆਂ ਨੂੰ ਨਾ ਮਾਰ ਦੇਣ, ਜਿਵੇਂ ਘਰਦਿਆਂ ਨੂੰ ਨਾ ਮਾਰ ਦਿੰਦੇ। ਉਹ ਵੀ ਬੜੀ ਮੁਸ਼ਕਲ ਨਾਲ ਬੂਹਾ ਉਹਨਾਂ ਨੇ ਢੋਹ ਲਿਆ ਅਤੇ ਜੇ ਬਾਈ ਦੀ ਵੇ ਬੂਹਾ ਖੁੱਲ੍ਹ ਜਾਂਦਾ ਤਾਂ ਕੀ ਪਤਾ ਨੁਕਸਾਨ ਜ਼ਿਆਦਾ ਹੋਣਾ ਇਹ ਚੀਜ਼ ਦਾ। ਅਤੇ ਮੈਂ ਇਹੋ ਹੀ ਪ੍ਰਸ਼ਾਸਨ ਅਗਾੜੀ ਬੇਨਤੀ ਕਰਨਾ ਚਾਹੁੰਦਾ ਵਾਂ, ਵੇਖੋ ਜੇ ਘਰ ਨਹੀਂ ਸੇਫ, ਸਾਢੇ ਤਿੰਨ ਵਜੇ ਦੀ ਗੱਲ ਹੈਗੀ ਆ, ਦਿਨ ਦਿਹਾੜੇ ਦੀ ਗੱਲ ਹੈਗੀ ਆ, ਜੇ ਆਪਾਂ ਇੱਥੇ ਸੇਫ ਨਹੀਂ ਹੈਗੇ ਅਤੇ ਸਾਨੂੰ ਬਾਹਰ ਵੀ ਨਹੀਂ ਸੇਫ ਹੈਗਾ, ਦੁਕਾਨਾਂ 'ਤੇ ਨਹੀਂ ਸੇਫ ਹੈਗੇ ਆਪਾਂ। ਚਾ ਮੈਂ ਇਹੋ ਬੇਨਤੀ ਕਰਦਾ ਕਮਿਸ਼ਨਰ ਸਾਹਿਬ ਗਾੜੀ, ਵੱਡੇ ਅਫਸਰਾਂ ਗਾੜੀ, ਮੁੱਖ ਮੰਤਰੀ ਸਾਹਿਬ ਗਾੜੀ, ਵੱਧ ਤੋਂ ਵੱਧ ਜਲਦੀ ਤੋਂ ਜਲਦੀ ਜਿਹੜੀ ਇਹ ਇਹਨਾਂ ਨੇ ਚੋਰਾਂ ਨੂੰ ਫੜਿਆ ਜਾਵੇ ਜਾਂ ਡਕੈਤਾਂ ਨੂੰ ਫੜਿਆ ਜਾਵੇ, ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਚੀਜ਼ ਦਾ। ਕਿਉਂਕਿ ਛੋਟੇ ਬੱਚੇ ਸੀ, ਉਹ ਸਹਿਮੇ ਪਏ ਆ, ਨਾ ਤਾਂ ਉਹਨਾਂ ਨੇ ਰਾਤ ਦੀ ਰੋਟੀ ਖਾਧੀ, ਬਿਮਾਰ ਪੈ ਗਏ ਉਹ ਚੀਜ਼ ਦੇ, ਅਤੇ ਉਹਨਾਂ ਨੂੰ ਇਹੋ ਕਿ ਕਿ ਕੁਛ ਖਾਣ ਪੀਣ ਨਹੀਂ ਦੇ ਚੀਜ਼ ਦਾ, ਹਾਰ ਕੇ ਉਹਨਾਂ ਨੂੰ ਅਸੀਂ ਸਕੂਲੇ ਭੇਜਿਆ ਹੈਗਾ ਚੀਜ਼ ਦਾ। ਮੈਂ ਬੇਨਤੀ ਕਰਨਾ ਚਾਹੁੰਦਾ ਇਹਨਾਂ ਨੂੰ ਜਲਦੀ ਜਲਦੀ ਨੱਥ ਪਾਉਣੀ, ਹਾਂ ਨੋਰਮਲ, ਹਾਂਜੀ, ਕਿ ਨੱਥ ਪਾਈ ਜਾਵੇ ਚੀਜ਼ ਦਾ ਜਾਂ ਗਸ਼ਤ ਵਧਾਉਣੀ ਚਾਹੀਦੀ ਆ ਇਹਨਾਂ ਨੂੰ।
ਸਕੂਲ ਤਾਂ ਭੇਜੇ ਥੋੜ੍ਹਾ ਨੋਰਮਲ ਹੋ ਜਾਣ ਬੱਚੇ, ਉੱਥੇ ਖੇਡਣ ਖੇਡਣ ਆਪਦਾ।
ਅਤੇ ਹਾਂਜੀ ਹਾਂਜੀ ਉਹੀ, ਹਾਂ, ਡਰ ਪੈ ਗਿਆ ਜੀ ਇਹਨਾਂ ਨੂੰ ਚੀਜ਼ ਦਾ, ਡਰ ਪੈ ਗਿਆ ਜੀ।
ਪਰ ਬੱਚਿਆਂ ਨੂੰ ਸਦਮਾ ਪਹੁੰਚਿਆ ਬਹੁਤ ਜ਼ਿਆਦਾ, ਡਰ ਪੈ ਗਿਆ।
ਬਸ ਇਹੋ ਜੀ ਮੈਂ ਕਹਿਣਾ ਚਾਹੁੰਦਾ ਕਿ ਸਖਤ ਤੋਂ ਸਖਤ।
ਪਰ ਇਹਨਾਂ ਕ੍ਰਿਮੀਨਲਸ ਦੀ ਮਤਲਬ ਇਹ ਵੇਖੋ ਹੌਸਲੇ ਕਿੰਨੇ ਬੁਲੰਦ ਹੋ ਗਏ ਦਿਨ ਦਿਹਾੜੇ,
ਵੇਖੋ ਜੀ, ਉਹ ਕੰਧ ਟੱਪ ਕੇ ਹੌਸਲਾ ਵੇਖੋ ਜੀ ਇੱਦਾਂ ਦਾ, ਕੰਧ ਟੱਪ ਕੇ ਆਏ, ਇੱਕ ਬੂਹਾ ਤੋੜਦਾ, ਦੂਜਾ ਬੂਹਾ ਨੇ ਬੜੀ ਤਿੰਨਾਂ ਜਣਿਆਂ ਨੇ ਧੱਕਾ ਲਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਘਰਦਿਆਂ ਨੇ ਬੂਹਾ ਨਹੀਂ ਖੋਲ੍ਹਣ ਦਿੱਤਾ ਅਤੇ ਚਟਕਣੀ ਮਾਰਤੀ, ਨਾਲ ਹੀ ਇਹਨਾਂ ਸੋਫਾ ਗਾਂਹ ਕਰਤਾ ਚੀਜ਼ ਦਾ। ਅਤੇ ਜੇ ਖੁੱਲ੍ਹ ਜਾਂਦਾ ਕੀ ਪਤਾ ਕੀ ਕਰਨਾ ਸੀ ਇਹਨਾਂ ਨੇ ਵਾਰਦਾਤ ਕਰ, ਹਾਂ ਉਹ ਤਾਂ ਹੋ ਜਾਣਾ।
ਜੇ ਹਿੰਮਤ ਨਾ ਦਿਖਾਉਂਦੇ ਤਾਂ ਕੁਝ ਵੀ ਹੋ ਸਕਦਾ, ਬਹੁਤ ਮਾੜੀ ਤੋਂ ਮਾੜੀ ਘਟਨਾ ਵਾਪਰ ਸਕਦੀ।
ਹਾਂਜੀ, ਹਿੰਮਤ, ਹਾਂਜੀ ਹਾਂਜੀ ਉਹੀ, ਹਾਂਜੀ।
ਹੁਣ ਤੱਕ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਪੁਲਿਸ ਵੱਲੋਂ ਜੀ ਵੇਖੋ ਜੀ, ਕੱਲ੍ਹ ਤਾਂ ਗਏ ਸੀ, ਇੱਕ ਮੁਲਾਜ਼ਮ ਸਾਹਿਬ ਆਏ ਲਾਗੇ, ਮਾੜਾ ਮੋਟਾ ਵੇਖ ਕੇ ਚਲ ਗਏ ਆ। ਅਤੇ ਐਸ ਓ ਸਾਹਿਬ ਰਾਤੀ ਗਏ ਸੀ ਐਫ I R the copy ਲੈਣ ਵਾਸਤੇ, ਐਚ ਓ ਸਾਹਿਬ ਕਹਿੰਦੇ ਕਿ ਗ- ਗਸ਼ਤ 'ਤੇ ਗਏ ਹੈਗੇ ਆ। ਸਵੇਰੇ ਮੈਡਮ ਆਏ ਆ ਸਾਢੇ ਸੱਤ ਵਜੇ, ਸਾਡੇ ਕੋਲ ਲਿਖ ਕੇ ਜੋ ਵੀ ਹੋਇਆ ਵਾ ਲਿਖ ਕੇ ਲੈ ਗਏ ਆ, ਕਹਿੰਦੇ ਨੌ ਵਜੇ ਤੁਸੀਂ ਆ ਜਿਓ ਥਾਣੇ। ਅਤੇ ਬਾਕੀ ਵੇਖੋ ਹੁਣ ਕੀ ਹੁੰਦੀ ਕਾਰਵਾਈ ਪੁਲਿਸ ਵੱਲੋਂ।
ਚਲੋ ਹੁਣ ਤੱਕ ਕਾਗਜ਼ੀ ਕਾਰਵਾਈ ਪੂਰੀ ਹੋਈ ਹੈ ਬਸ,
ਹਾਂਜੀ, ਕਾਗਜ਼ਾਈ ਕਾਰਵਾਈ ਪੂਰੀ ਹੋਈ ਜੀ, ਹਾਂਜੀ ਬਸ।
ਹੈ ਕੋਈ ਉਮੀਦ ਵੀ ਫੜੇ ਜਾਣਗੇ?
ਵੇਖੋ ਹੁਣ ਰਿਕੁਐਸਟ ਕੀਤੀ, ਹੁਣ ਪੁਲਿਸ ਦੀ ਹੈ, ਵੇਖਦੇ ਹਾਂ, ਵੱਡੇ ਅਫਸਰਾਂ ਦੀ ਬੇਨਤੀ ਹੈ ਕਿ ਜਲਦੀ ਜਲਦੀ ਫੜਿਆ ਜਾਵੇ ਅਤੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਇੱਕ ਆਮ ਆਦਮੀ ਪੰਜਾਬ ਦੇ ਵਿੱਚ ਆਪਣੀ ਦੁਕਾਨ 'ਚ ਨਹੀਂ ਮਹਿਫੂਜ਼, ਆਪਣੇ ਘਰ 'ਚ ਨਹੀਂ ਮਹਿਫੂਜ਼, ਫਿਰ ਸੁਰੱਖਿਆ ਸਾਡੀ ਰੱਬ ਆਸਰੇ ਹੋਈ।
ਘਰ ਨਹੀਂ ਸੇਫ ਹੈਗੇ, ਦੁਕਾਨ 'ਤੇ ਕੀ ਸੇਫ ਹੋਣੀ, ਇੰਨੀਆਂ ਵਾਰਦਾਤਾਂ ਹੁੰਦੀਆਂ ਵਾ, ਬਹੁਤ ਜ਼ਿਆਦਾ ਵਾਰਦਾਤ ਹੁੰਦੀ ਆ। ਪੰਜ ਪੰਜਾਬ 'ਚ, ਅੰਮ੍ਰਿਤਸਰ 'ਚ ਬਹੁਤ ਜ਼ਿਆਦਾ ਵਾਰਦਾਤ ਹੁੰਦੀ, ਨਸ਼ਾ ਇੰਨਾ ਵਧਿਆ, ਨਸ਼ਾ ਘਟਿਆ ਨਹੀਂ ਇਹ ਚੀਜ਼ ਦਾ। ਵੇਖੋ ਜੀ ਇੱਦਾਂ ਤਈ ਕਿ ਦੁਨੀਆ ਇੱਥੋਂ।
ਇਹ ਇਹ ਹਾਲਾਤ ਆਪਣੇ ਆਪ 'ਚ ਸਰਕਾਰ ਦੀ ਪੁਲਿਸ ਦੀ ਕਾਰਗੁਜ਼ਾਰੀ ਤੇ ਸਵਾਲ ਚੱਕਦੇ ਆ ਕਿ ਆਖਰਕਾਰ ਇਹ ਹਾਲਾਤ ਇੰਨੇ ਕਿਉਂ ਵਿਗੜ ਗਏ।
ਹਾਂਜੀ ਹਾਂਜੀ ਉਹੋ ਜੀ, ਵੇਖੋ ਹੁਣ ਸਾਰੇ ਬੰਨੇ ਨਸ਼ਾ ਵਾ, ਪੁਲਿਸ ਨੂੰ ਚਾਹੀਦਾ ਵੀ ਸਾਰੇ ਬੰਨੇ ਗਸ਼ਤ ਵਧਾਉਣੀ ਚਾਹੀਦੀ ਆ। ਜੇ ਅਸੀਂ ਸਾਡੇ ਨਾਲ ਹੋਇਆ, ਕੱਲ੍ਹ ਨੂੰ ਹੋਰ ਕਿਸੇ ਨਾਲ ਵੀ ਹੋ ਸਕਦਾ ਇਸ ਚੀਜ਼ ਦਾ। ਮੈਂ ਇਹੋ ਕਰਨਾ ਚਾਹੁੰਦਾ ਕਿ ਸਖਤ ਤੋਂ ਸਖਤ ਇਹਨਾਂ ਨੂੰ ਕੀ ਨਾਮ ਆ, ਗਸ਼ਤ ਵਧਾਓ ਅਤੇ ਜਲਦੀ ਜਲਦੀ ਫੜ ਕੇ ਸਖਤ ਸਜ਼ਾ ਦਿੱਤੀ ਜਾਵੇ।
ਉਹ ਆਪਣੀ ਸੁਰੱਖਿਆ ਦੇ ਲੋਕਾਂ ਨੂੰ ਆਪ ਇੰਤਜ਼ਾਮ ਕਰਨੇ ਪੈਣਗੇ।
ਹਾਂ, ਆਪ ਹੀ ਕਰਨੀ ਪੈਣੀ ਜੀ।
ਪੁਲਿਸ ਅਧਿਕਾਰੀ ਮੌਜੂਦ ਨੇ। ਭਾਜੀ, ਤੁਸੀਂ ਮੌਕੇ ਤੇ ਪਹੁੰਚੇ ਹੋ ਜਾਂਚ ਕਰਨ, ਹੁਣ ਤੱਕ ਕੀ ਅਪਡੇਟ ਹੈ ਤੁਹਾਡੇ ਕੋਲ?
ਇਹ ਤੇ ਮੁੱਖ ਅਫਸਰ ਦੱਸਦੇ, ਮੈਨੂੰ ਤੇ ਟਾਵਰ ਡੈਂਪ ਲੈਣ ਵਾਸਤੇ ਭੇਜਿਆ। ਸਾਡਾ ਟੈਕਨੀਕਲ ਸਪੋਰਟ ਸੈੱਲ ਤੋਂ ਆਏ ਇਹ ਮੁਲਾਜ਼ਮ।
ਹਾਂਜੀ,
ਆਪਾਂ ਟਾਵਰ ਡੈਂਪ ਚੁੱਕਿਆ, ਜੋ ਵੀ ਉਹਦੀ ਰਿਪੋਰਟ ਆਏਗੀ ਉਹਦੇ ਮੁਤਾਬਕ ਫਿਰ ਕਾਰਵਾਈ ਬਣੀ।
ਹੁਣ ਤੱਕ ਦਾ ਅਪਡੇਟ ਕੀ ਹੈ ਤੁਹਾਡੇ ਕੋਲ ਵੀ ਕੀ ਘਟਨਾ ਵਾਪਰੀ, ਤੁਹਾਨੂੰ ਵੀ ਜਾਣਕਾਰੀ,
ਅਪਡੇਟ ਤੇ ਮੁੱਖ ਅਫਸਰ ਦੱਸ ਸਕਦੇ ਆ ਤੁਹਾਨੂੰ ਕੀ, ਠੀਕ ਹੈ।
ਤੁਸੀਂ ਵੀ ਜਾਂਚ ਕਰ ਰਹੇ ਹੋ ਨਾ, ਫਿਰ ਤੁਸੀਂ ਪੀਟੀਸੀ ਤੁਸੀਂ ਟਰੇਸ ਮੋਬਾਈਲ ਤੇ ਟਰੇਸ ਕਰ ਰਹੇ ਹੋ।
ਮੈਂ ਤੁਹਾਨੂੰ ਦੱਸਤਾ, ਮੈਂ ਤੇ ਆਹ ਟਾਵਰ ਡੈਂਪ ਲੈਣ ਵਾਸਤੇ ਮੈਨੂੰ ਭੇਜਿਆ ਮੁਲਾਜ਼ਮ ਨਾਲ। ਇਹ ਟੈਕਨੀਕਲ, ਮੈਂ ਤੁਹਾਨੂੰ ਦੱਸਿਆ ਵੀ ਟੈਕਨੀਕਲ ਸਪੋਰਟ ਸੈੱਲ ਤੋਂ ਆਇਆ ਮੁਲਾਜ਼ਮ ਸਾਡਾ, ਉਹ ਆਪਾਂ ਟਾਵਰ ਡੈਂਪ ਲੈ ਲਿਆ, ਜੋ ਵੀ ਉਹਦੀ ਰਿਪੋਰਟ ਆਏਗੀ ਉਹਦੇ ਮੁਤਾਬਕ ਅਗਲੇ ਅਗਲੀ ਅਗਲੀ ਕਾਰਵਾਈ ਕੀਤੀ ਜਾਏਗੀ।
C C T V footage, C C T V footage, C C T V footage.
ਹਾਂਜੀ, ਸੀਟੀ ਲੈ ਲਈ, ਉਹ ਪਹਿਲਾਂ ਲੈ ਚੁੱਕੇ ਪਹਿਲਾਂ।
ਅੱਛਾ, ਕੋਈ ਪਛਾਣ ਹੋਈ ਹੁਣ ਤੱਕ ਉਹਨਾਂ ਬੰਦਿਆਂ ਦੀ?
ਠੀਕ ਨਹੀਂ, ਅਜੇ ਤੱਕ ਕੋਈ ਪਛਾਣ ਨਹੀਂ ਹੋਈ। ਠੀਕ ਹੈ, ਕਰ ਰਹੇ, ਆਪਣੀ ਟੀਮ ਲੱਗੀ ਹੈ, ਤਫਤੀਸ਼ ਕਰ ਰਹੀ ਹੈ।
ਕੀ ਲੱਗਦਾ ਕਦੋਂ ਤੱਕ ਕਾਬੂ ਆ ਸਕਦੇ ਆ?
ਆਉਣਗੇ ਕਾਬੂ ਕਰਨ ਵਾਸਤੇ, ਆਪਾਂ ਲੱਗੇ ਹਾਂ। ਠੀਕ, ਕਰਾਂਗੇ ਆਪਾਂ ਕਾਬੂ, ਸ਼ੋਰ ਹੈਗਾ, ਕਰਾਂਗੇ ਆਪਾਂ। ਠੀਕ।
ਲੱਗਦਾ ਹੈ ਕਿ ਅਹ, ਜਿਹੋ ਜਿਹੇ ਹਾਲਾਤ ਹੈ ਹੁਣ ਤੱਕ ਅਹ, ਲਗਭਗ ਚੌਵੀ ਘੰਟੇ ਹੋਣ ਵਾਲੇ ਹੈ, ਪੁਲਿਸ ਹਾਲੇ ਤੱਕ ਕੁਝ ਨਹੀਂ ਕਰ ਪਾਈ।
ਮਿਲੇ ਨਹੀਂ ਉਹ। ਜੇ ਮਿਲੇ ਹੁੰਦੇ ਤਾਂ ਇੱਥੋਂ ਹੁਣ ਤੁਸੀਂ ਸਾਡਾ ਇੰਟਰਵਿਊ ਨਹੀਂ ਉਹਨਾਂ ਨੂੰ ਫੜਿਆ ਹੋਣਾ ਸੀ। ਉਹਨਾਂ ਦੀਆਂ ਸ਼ਕਲਾਂ ਵਿਖਾਉਂਦੇ ਹੋਣਾ ਸੀ ਟੀ ਵੀ 'ਤੇ, ਜੇ ਉਹ ਫੜੇ ਹੁੰਦੇ ਤੇ।
ਹੂੰ
ਅਜੇ ਤੱਕ ਫੜੇ ਨਹੀਂ, ਅਜੇ ਤੱਕ ਤਾਂ ਫੜੇ ਨਹੀਂ ਗਏ।
ਕੀ ਲੱਗਦਾ?
ਅਸੀਂ ਤਾਂ ਇਹੀਓ ਕਹਿੰਦੇ ਬੱਚਾ ਘਰ ਨਹੀਂ ਸੇਫ, ਬਾਹਰ ਕੀ ਸੇਫ ਹੋਊਗਾ।
ਬੱਚਿਆਂ ਨੂੰ ਸਦਮਾ ਪਹੁੰਚਿਆ ਨਾ,
ਹਾਂ, ਉਹ ਜ਼ਿਆਦਾ ਡਰ ਗਏ। ਗਵਾਂਢੀਆਂ ਨੇ ਆਣ ਕੇ ਫੜਿਆ ਮੇਰੇ ਮੁੰਡੇ ਨੂੰ, ਪਾਣੀ ਪਿਆਇਆ ਉਹਨਾਂ ਨੇ। ਉਹ ਤਾਂ ਉੱਥੇ ਪੁੰਜੇ, ਇੱਕ ਦਸ ਸਾਲ ਦਾ ਵਾ, ਇੱਕ ਛੇ ਸਾਲ ਦੀ ਬੇਟੀ ਆ ਛੋਟੀ।
ਕਿੱਡੇ ਕਿੱਡੇ ਬੱਚੇ
ਤਾਂ ਆਪਾਂ ਉਹਨਾਂ ਨੂੰ ਸਕੂਲ ਤਾਂ ਭੇਜਿਆ ਵੀ ਥੋੜ੍ਹਾ ਮਾਹੌਲ ਚੇਂਜ ਹੋ ਜਾਵੇ ਘਰ ਦਾ, ਇੰਨੇ ਜਾਣੇ ਵੇਖ ਕੇ ਹੋਰ ਨਾ ਘਬਰਾ ਜਾਣ ਉਹ।
ਦਹਿਸ਼ਤ ਤੋਂ ਬਾਹਰ ਆ ਜਾਣਾ ਬੱਚਿਆਂ ਨੂੰ।
ਹਾਂਜੀ।
ਅੱਗੇ ਚਿੰਤਾ ਵੀ ਬਣੀ ਰਹੂਗੀ, ਸੁਰੱਖਿਆ ਨੂੰ ਲੈ ਕੇ ਹਮੇਸ਼ਾ ਧਿਆਨ ਰੱਖਣਾ ਪਊਗਾ।
ਹਮੇਸ਼ਾ ਮੈਂ ਤਾਂ ਵੈਸੇ ਵੀ ਬਾਹਰ ਅੰਦਰ ਵੇਖਦੀ ਰਹਿੰਦੀ ਵੀ ਕੋਈ ਲਾਗੇ ਪਾਸੇ ਨਾ, ਬ ਬੱਚੇ ਤਾਂ ਅੱਵਲ ਵੀ ਬਾਹਰ ਕੱਢੀ ਦੇ ਨਹੀਂ ਆ। ਜਿਵੇਂ ਦੀਆਂ ਵੀਡੀਓ ਵੇਖੀ ਦੀ ਆ ਵੀ ਬੱਚੇ ਚੁੱਕ ਕੇ ਲੈ ਗਏ ਆ, ਅਤੇ ਉਵੇਂ ਆਪਾਂ ਬੱਚੇ ਆਪਣੇ ਅੰਦਰ ਹੀ ਖੇਡਦੇ ਰਹਿੰਦੇ। ਹੁਣ ਤਾਂ ਉਹਨਾਂ ਨੇ ਬਿਲਕੁਲ ਵੀ ਨਹੀਂ ਜਾਣਾ।
ਕੀ ਮੰਗ ਕੀ ਕਰਦੇ ਹੋ ਮੁੱਖ ਮੰਤਰੀ ਸਾਹਿਬ ਤੋਂ?
ਵੀ ਉਹ ਫੜੇ ਜਾਣ, ਵੀ ਹੁਣ ਆਪਣੇ ਪੰਜਾਬ 'ਚ ਜਿਹੋ ਜਿਹੇ ਹਾਲਾਤ ਇਹਨਾਂ ਨੂੰ ਸਹੀ ਕਰਨ, ਇਹਨਾਂ ਨੂੰ ਚੋਰਾਂ ਨੂੰ ਫੜਨ। ਇਹ ਇਕੱਲੇ ਨਹੀਂ, ਹੋਰ ਵੀ ਬਥੇਰੇ ਆ, ਜਿਵੇਂ ਲੁੱਟ ਖੋਹ ਕਰਨ ਵਾਲੇ ਜਾਂਦਿਆਂ ਦੇ ਵਾਲੀਆਂ ਖਿੱਚ ਲਈਆਂ, ਕਦੀ ਕੁਛ, ਕਦੀ ਦੁਕਾਨਦਾਰ 'ਤੇ ਆਣ ਕੇ ਗੰਨ ਰੱਖ ਦਿੰਦੇ ਆ।
ਸੁਰੱਖਿਆ ਯਕੀਨੀ ਬਣਾਈ ਜਾਵੇ ਸਾਰਿਆਂ ਨੂੰ।
ਇੱਥੇ ਤਾਂ ਸੁਰੱਖਿਆ ਹੈਗੀ ਨਹੀਂ ਅਤੇ ਬਿਲਕੁਲ ਵੀ।
ਬਿਲਕੁਲ, ਇਹ ਮਨਦੀਪ ਕੌਰ ਜੋ ਕਿ ਦੁਪਹਿਰ ਵੇਲੇ ਘਰ 'ਚ ਇਕੱਲੇ ਸਨ, ਜਦੋਂ ਤਿੰਨ ਲੁਟੇਰਿਆਂ ਨੇ ਘਰ 'ਚ ਦਾਖਲ ਹੋਣ ਦੀ ਕੋਸ਼ਿਸ਼ ਕੀਤੀ, ਬੇਹੱਦ ਬਹਾਦਰੀ ਦਾ ਸਬੂਤ ਦਿੱਤਾ, ਦਰਵਾਜ਼ਾ ਖੋਲ੍ਹਣ ਤੋਂ ਰੋਕਿਆ, ਤੁਰੰਤ ਬਾਰੀ ਖੋਲ੍ਹ ਕੇ ਰੌਲਾ ਵੀ ਪਾਇਆ ਔਰ ਇੱਥੋਂ ਤੱਕ ਕਿ ਜਦੋਂ ਲੁਟੇਰੇ ਵਾਪਸ ਜਾ ਰਹੇ ਤੇ ਉਹਨਾਂ ਦਾ ਮਗਰਾ ਵੀ ਕਰਨ ਦੀ ਕੋਸ਼ਿਸ਼ ਕੀਤੀ। ਤੋ ਇਹ ਬਹਾਦਰੀ ਸਬੂਤ ਜ਼ਰੂਰ ਦਿੱਤਾ ਮਨਦੀਪ ਕੌਰ ਨੇ, ਪਰ ਹਰ ਕੋਈ ਮੌਕੇ ਤੇ ਇਹੋ ਜਿਹੀ ਬਹਾਦਰੀ ਨਹੀਂ ਦਸ- ਦਿਖਾ ਸਕਦਾ। ਪਰਿਵਾਰ ਹਲੇ ਤੱਕ ਸਦਮੇ 'ਚ ਹੈ, ਬੱਚੇ ਹਲੇ ਤੱਕ ਦਹਿਸ਼ਤ ਦੇ ਮਾਹੌਲ 'ਚੋਂ ਨਿਕਲ ਨਹੀਂ ਪਾਏ ਨੇ। ਪਰ ਇਹ ਘਟਨਾ ਚਾਹੇ ਮਨਦੀਪ ਕੌਰ ਦੀ ਬਹਾਦਰੀ ਦੇ ਚਲਦਿਆਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ 'ਚ ਸਫਲ ਨਹੀਂ ਹੋ ਪਾਏ ਲੁਟੇਰੇ, ਪਰ ਚਿੱਟੇ ਦਿਨੀ ਵਾਪਰੀ ਇਹ ਘਟਨਾ ਆਪਣੇ ਆਪ ਦੇ ਵਿੱਚ ਪੰਜਾਬ ਦੇ ਵਿੱਚ ਮੌਜੂਦਾ ਲਾਅ ਐਂਡ ਆਰਡਰ ਦੀ ਸਥਿਤੀ ਦੀ ਜਿਉਂਦੀ ਜਾਗਦੀ ਤਸਵੀਰ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.